ਇਹ ਕਹਿੰਦੇ ਮੁਰਗੇ ਦੇ ਵੀ ਮੁਆਵਜ਼ਾ ਦੇਵਾਂਗੇ, ਜਾਂ ਪਹਿਲੋਂ ਗਰਦੌਰੀ ਬਾਅਦ ਚ ਹੋਊਗੀ, ਪਹਿਲਾਂ ਮੁਆਵਜ਼ਾ ਦੇਵਾਂਗੇ। ਸਾਡੇ ਉੱਥੇ ਕਪੂਰਥਲੇ ਦੇ ਵਿੱਚ ਦੋ ਬੱਚੇ ਜਿਹੜੇ ਆ, ਸੱਤ ਸਾਲ ਤੇ ਜਿਹੜੀ ਨੌਂ ਸਾਲ ਉਮਰ ਆ, ਉਹਨਾਂ ਦੀ ਮੌਤ ਹੋ ਗਈ ਆ ਹੜ੍ਹਾਂ ਦੇ ਦੌਰਾਨ। ਕਾਰ ਸੇਵਾ ਦੀ ਸੇਵਾ ਚੱਲ ਰਹੀ ਹੈ ਲਾਗੇ ਮਾਝੇ ਦੀ ਸੰਗਤ, ਉੱਥੋਂ ਦੀ ਸੰਗਤ ਸਾਰੀ ਉੱਥੇ ਮੌਜੂਦ, ਸਾਰਿਆਂ ਨੇ ਦੇਖਿਆ ਵਾ। ਕਾਰ ਸੇਵਾ ਬੰਦ ਕਰ ਦਿੱਤੀ ਗਈ ਜਦੋਂ ਇਹ ਦੁੱਖ ਦਾ ਸੀਨ ਦੇਖਿਆ ਗਿਆ, ਘਟਨਾ ਵਾਪਰੀ ਆ। ਮੰਤਰੀ ਸਾਹਿਬ ਉੱਥੇ ਪਹੁੰਚੇ ਆ ਥੋੜੇ ਦਿਨਾਂ ਬਾਅਦ। ਮੰਤਰੀ ਸਾਹਿਬ ਨੂੰ ਉਹ ਜਗ੍ਹਾ ਦਿਖਾਈ ਗਈ, ਇੱਥੇ ਬੱਚੇ ਡੁੱਬੇ ਆ। ਉਹਨਾਂ ਨੂੰ ਜਗ੍ਹਾ ਦਿਖਾਈ ਗਈ, ਆਂਦੇ ਪੋਸਟਮਾਰਟਮ ਹੋਇਆ? ਕਿਹਾ ਵੀ ਛੋਟੇ ਛੋਟੇ ਬੱਚੇ ਆ, ਨਹੀਂ ਪੋਸਟਮਾਰਟਮ ਨਹੀਂ ਉਹਨਾਂ ਦਾ ਹੋਇਆ। ਤੁਸੀਂ ਪੋਸਟਮਾਰਟਮ ਤਾਂ ਹੁੰਦਾ ਜੇ ਕੋਈ ਸ਼ੱਕ ਹੋਵੇ ਤਾਂ। ਇੱਥੇ ਕਾਰ ਸੇਵਾ ਚੱਲਦੀ ਆ, ਬਹੁਤ ਜ਼ਿਆਦਾ ਸੰਗਤ ਦੀ ਆਮਦ ਆ ਇੱਥੇ, ਤਿੰਨ ਪਿੰਡ ਦੇ ਸਰਪੰਚ ਆ ਨੇੜੇ ਨੇੜੇ ਤੇ, ਤੁਸੀਂ ਉਹਨਾਂ ਕੋਲ ਵੈਰੀਫਾਈ ਕਰੋ। ਤੁਸੀਂ ਮੰਤਰੀ ਸਾਹਿਬ ਖੁਦ ਮੌਕੇ ਤੇ ਖੜੇ ਜੇ, ਤੁਹਾਨੂੰ ਤਾਂ ਕਿਸੇ ਨੂੰ ਪੁੱਛਣ ਦੀ, ਡੀਸੀ ਨੂੰ ਆਦੇਸ਼ ਦਿਓ ਵੀ ਫੌਰੀ ਜਿਹੜਾ ਅਖਤਿਆਰ ਫੰਡ ਇਹਨਾਂ ਕੋਲ ਹੈਗਾ ਵਾ, ਉਹਦੇ ਵਿੱਚੋਂ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ।
ਮਿਲਿਆ ਪਰਿਵਾਰ ਨੂੰ ਫੰਡ ਅਜੇ ਤਾਈਂ?
ਇੱਕ ਰੁਪਈਆ ਨਹੀਂ ਮਿਲਿਆ। ਕੋਈ ਦੁੱਖ ਦਾ ਤਹਿਸੀਲਦਾਰ ਪੱਧਰ ਦਾ, ਨਾਇਬ ਪੱਧਰ ਦਾ ਕੋਈ ਉੱਥੇ ਅਧਿਕਾਰੀ ਪਰਿਵਾਰ ਨਾਲ। ਕਿੰਨਾ ਸਾਨੂੰ ਇਸ ਗੱਲ ਦਾ ਵੱਡਾ ਦੁੱਖ ਆ ਕਿ ਜਿਹੜਾ ਤੁਸੀਂ ਦੋ ਮਾਸੂਮ ਬੱਚਿਆਂ ਦਾ ਮੁਆਵਜ਼ਾ ਨਹੀਂ ਦੇ ਸਕੇ। ਸਾਹਮਣੇ ਤੁਸੀਂ ਉਸ ਘਰ ਦੇ ਘਰ ਤੱਕ ਗਏ ਜੇ, ਜਿਹੜੀ ਤੁਸੀਂ ਇਸ ਚੈਨਲ ਤੇ ਵੀਡੀਓ ਚਲਾਈ ਆ, ਅੱਜ ਤੱਕ ਉਹ ਘਰ ਉਹ ਰੁੜੇ ਪਏ ਆ, ਉਹਨਾਂ ਨੂੰ ਘਰਾਂ ਦੇ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ।
ਹੂੰ
ਕਿੱਥੋਂ ਅਸੀਂ ਆਸ ਰੱਖੀ ਹੈ ਕਿ ਜਿਹੜਾ ਕਹਿੰਦੇ ਸੀ ਵੀ ਵੀਹ ਹਜ਼ਾਰ ਰੁਪਈਆ ਗਰਦਾਵਰੀ ਤੋਂ ਪਹਿਲਾਂ ਦੇ ਦਾਂਗੇ ਤੇ ਜਾਂ ਤੁਹਾਨੂੰ ਮੁਰਗੇ ਦੇ ਦੇਵਾਂਗੇ ਸੌ ਰੁਪਈਆ, ਜਿਹੜਾ ਦੋ ਸੌ ਤੁਸੀਂ ਕੀ ਦੇਣਾ?
ਹੂੰ
ਸਾਡੇ ਇੰਨੀ ਕੀਮਤੀ ਮਾਸੂਮ ਬੱਚਾ, ਇਕੱਲੇ ਇਕੱਲੇ ਬੱਚੇ ਉਹ ਚਲੇ ਗਏ ਆ, ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ।
ਬਿਲਕੁਲ ਜੀ, ਗੱਲਾਂ ਬਹੁਤ ਵੱਡੀਆਂ ਹੋਈਆਂ, ਜਿਵੇਂ ਸਰਦਾਰ ਸਾਹਿਬ ਨੇ ਕਿਹਾ ਵੀ ਮੁਆਵਜ਼ਾ ਪਹਿਲਾਂ ਦਿਆਂਗੇ, ਹਾਂਜੀ, ਗਰਦੌਰੀਆਂ ਬਾਅਦ ਚ ਹੋਣਗੀਆਂ, ਕੁਕੜੀਆਂ ਤੱਕ ਦੀ ਗੱਲ ਕੀਤੀ ਗਈ, ਪਰ ਇੱਥੇ ਇਨਸਾਨੀ ਬੱਚਿਆਂ ਨੂੰ ਅਜੇ ਤੱਕ ਨਹੀਂ ਮਿਲਿਆ। ਕੀ ਕਹਿਣਾ ਚਾਹੋਗੇ?
ਬਿਲਕੁਲ ਵੀਰ ਜੀ, ਦੇਖੋ ਸਰਕਾਰ ਨੇ ਤਾਂ ਬਹੁਤ ਵਾਅਦੇ ਕੀਤੇ ਸੀ। ਜਿਸ ਤਰ੍ਹਾਂ ਤੁਸੀਂ ਪਿਛਲੀ ਵਾਰ ਵੀ ਸਾਡੇ ਕੋਲ ਆਏ ਹੋ, ਦੇਖਿਆ ਤੁਸੀਂ ਸਾਰਾ ਕੁਝ, ਕੀ ਹਾਲਤ ਹੋਈ ਸਾਡੀ।
ਜੀ।
ਕੋਈ ਵੀ ਇੱਕ ਵੀ ਪ੍ਰਬੰਧ ਉਸ ਤੋਂ ਨਾ ਸਰਕਾਰ ਸਿੱਖੀ ਹੈ ਕੁਝ, ਨਾ ਕੁਝ ਹੋਇਆ। ਇੱਥੋਂ ਤੱਕ ਕਿ ਤੁਸੀਂ ਸਾਡੀ ਖੁਦ ਜ਼ਮੀਨ 'ਚ ਆ ਕੇ ਦੇਖ ਕੇ ਗਏ ਹੋ, ਜਿੰਨੇ ਵੀ ਸਾਡੇ ਟਰਾਂਸਫਾਰਮ ਵਗੈਰਾ ਜਾਂ ਕੋਈ ਬੱਤੀ ਦੇ ਜਾਂ ਸਾਡੇ ਬੋਰ ਖਰਾਬ ਹੋਏ ਸੀ, ਅਜੇ ਤੱਕ ਸਾਡੇ ਉਸੇ ਤਰ੍ਹਾਂ ਹੀ ਪਏ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ।
ਭਗਵੰਤ ਮਾਨ ਸਾਹਿਬ ਨੇ ਤਾਂ ਪਿਛਲੀ ਵਾਰੀ ਕਿਹਾ ਸੀ ਵੀ ਲੋਕ ਆਇਆ ਕਰਨਗੇ, ਘੁੰਮਣ ਆਇਆ ਕਰਨਗੇ, ਪੱਥਰ ਇੰਨਾ ਲੱਗ ਜੂਗਾ, ਫੁੱਲ ਬੂਟੇ ਲੱਗ ਜਾਣਗੇ, ਪਾਣੀ ਦੀਆਂ ਫੋਟੋਆਂ ਖਿੱਚਣ ਨਹੀਂ ਲੋਕੀ ਆਇਆ ਕਰਨਗੇ, ਉਹ ਹਰਿਆਵਲ ਦੀਆਂ ਵੰਨ ਸਵੰਨੇ ਫੁੱਲਾਂ ਦੀਆਂ ਫੋਟੋਆਂ ਖਿੱਚਣ ਆਇਆ ਕਰਨਗੇ। ਉਹ ਸਮਾਂ ਕਦੋਂ ਆਏਗਾ?
ਵੀਰ ਜੀ, ਬਿਲਕੁਲ ਇਹ ਝੂਠ ਸੀਗਾ। ਜੇ ਤਾਂ ਇਹੀ ਸਰਕਾਰ ਇਹੀ ਹਾਲਤ ਰਹੇ ਤਾਂ ਫਿਰ ਤਾਂ ਇਹ ਸਮਾਂ ਕਦੇ ਵੀ ਨਹੀਂ ਆਏਗਾ।
ਹੂੰ
ਜੋ ਇਹ ਕਹਿੰਦੇ ਨੇ ਉਹ ਤਾਂ ਨਹੀਂ ਆਏਗਾ, ਕਿਉਂਕਿ ਗਰਾਊਂਡ ਲੈਵਲ ਤੇ ਆਣ ਕੇ ਕੋਈ ਦੇਖਦਾ ਨਹੀਂ ਸਾਨੂੰ। ਜੋ ਸਾਡੇ ਹਾਲਾਤ ਹੋਏ ਨੇ ਪਿਛਲੀ ਵਾਰ ਤੁਸੀਂ ਸਾਰਾ ਕੁਝ ਸਾਨੂੰ ਦੇਖਿਆ ਵੀ ਅਸੀਂ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰੇ ਆ, ਉਹੀ ਹਾਲਾਤ ਹੁਣ ਫੇਰ ਸਾਡੇ ਬਣੇ ਪਏ ਨੇ।
ਹੂੰ
ਅਸੀਂ ਉਹ ਤੋਂ ਕੁਝ ਫਸਲ ਨਹੀਂ ਚੁੱਕੀ, ਸਿਰਫ ਰੇਤ ਹੀ ਅਸੀਂ ਢੋਂਦੇ ਰਹੇ ਹੁਣ ਤੱਕ, ਉਹਨੂੰ ਖਿੱਚ ਖਿੱਚ ਕੇ ਆਸੇ-ਪਾਸੇ ਕਰਦੇ ਰਹੇ ਆ, ਉਹੀ ਹਾਲਾਤ ਫੇਰ ਬਣੇ ਪਏ ਸਾਡੇ।